ਆਪਣੇ ਜੀ ਸਤਿ ਸ੍ਰੀ ਅਕਾਲ। ਪਿੰਡ ਪਸੌੜ, ਕਾਰ ਫਕੀਰ ਪਿੰਡ ਦਾ ਨੇਤਾ, ਪੁਰਾਣਾ ਸਰਪੰਚ ਰਿਹਾ, ਉਦੋਂ ਬਾਅਦ ਪੜਦਾਦੇ ਲੰਘ ਗਏ ਵਿਚਾਰੇ। ਇਹ ਉਹਨਾਂ ਦੀਆਂ ਨਸਲਾਂ ਤੁਹਾਨੂੰ ਬਣਾ ਕੇ ਦਿੱਤੀਆਂ ਹੋਈਆਂ ਨੇ। ਮੈਨੂੰ ਐ ਲੱਗਦਾ ਵੀ ਜ਼ਿੰਦਗੀ 'ਚ ਤੁਸੀਂ ਬੱਕਰੀ ਮੁੱਲ ਨਹੀਂ ਲਈ ਹੋਣੀ ਕੋਈ, ਸੌਆਂ 'ਚੋਂ ਇੱਕ ਅੱਧੀ ਸ਼ੌਂਕ ਦੇ ਕਬੂਤਰ ਉਡਾਏ ਹੋਣੇ। ਪੁਰਾਣੀ ਨਸਲ ਤਾਂ ਨਹੀਂ ਤੁਸੀਂ ਕਮਾਈ। ਬਾਪੂ ਜੀ ਨੇ ਬਹੁਤ ਵੇਲਣ ਵੇਲ ਲਏ ਜ਼ਿੰਦਗੀ 'ਚ, ਬੈਲਪਣੇ ਵੀ ਕਰ ਲਏ, ਸਭ ਕੁਝ ਕਰ ਲਏ ਹੈ।
ਗੁਣ ਤਾਂ ਆਪਾਂ ਵਿਚਾਰੀਆਂ ਦਾ ਇਹਨਾਂ ਦਾ ਵੀ ਨਹੀਂ ਦੇ ਸਕਦੇ ਕਿਸੇ ਦੀ।
ਬਾਕੀ ਸਾਰੇ ਕੰਮਾਂ 'ਚ ਮਾੜੇ ਚੰਗਾ 'ਚ ਆ ਗਿਆ, ਪਰ ਬਾਪੂ ਨੇ ਆਪਦਾ ਮਾਲ ਨਹੀਂ ਗਮਾਇਆ, ਮਾਲ ਚਾਰ ਕੇ ਬੱਚੇ ਪਾਲੇ ਨੇ ਬਾਪੂ ਨੇ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਆਪਾਂ ਪਹੁੰਚੇ ਹੋਏ ਆ ਕਲਿਆਣ ਦੇ ਮੇਲੇ ਤੇ, ਤੇ ਰਾਜੂ ਬਾਈ ਵੀਡੀਓ ਬਣਾਉਣਾ ਚਾਹੁੰਦਾ ਅੱਜ ਸੋਨੂ ਗੋਟ ਫਾਰਮ ਪਸੌੜ ਵਾਲੇ ਵੀਰਾਂ ਦੀ।
ਆ ਗਏ ਤੇ ਚਾਹ ਫੇਰ ਪੀਵਾਂਗੇ। ਆਏ ਜੀ ਆਏ, ਖੜਾ ਹੋ ਦਸ ਮਿੰਟ ਬੈਠ, ਦਸ ਮਿੰਟ ਦਾ ਸ਼ੋਅ ਲਾਉਣਾ। ਅਸੀਂ ਤਾਂ ਸਟੈਪ ਲਾਉਣਾ ਆਪਾਂ ਨੇ। ਉਹ ਵੀਰ ਬਣ ਕੇ ਮਹਾ
ਤੇ ਹੁਣ ਦਿਖਾਉਣੇ ਆਪਾਂ ਸੋਨੂ ਗੋਟ ਫਾਰਮ, ਜੋ ਕਿ ਪਸੌੜ ਵਾਲੇ ਬਾਈਆਂ ਦੀਆਂ ਬੱਕਰੀਆਂ ਨੇ ਆਪਣਿਆਂ ਦੀਆਂ। ਤੇ ਇਹ ਵੀ ਪੁਰਾਣੇ ਝੁੰਡ ਨੇ ਬਾਈ। ਤੇ ਇਹਨਾਂ ਦਾ ਬੜਾ ਮਸਾ ਖੜਾ ਕਰਿਆ ਰਾਜੂ ਵੀਰ ਨੇ, ਵੀਡੀਓ ਲਈ ਤਿਆਰ ਕਰਿਆ ਮਸਾ।
ਬੱਕਰੀ ਫੜ ਤੂੰ ਵਧੀਆ ਜੀ ਬੁੜੇ ਦੀ,
ਤੇ ਦਿਖਾਵਾਂਗੇ
ਉਰੇ ਨੂੰ ਆ ਜਾ ਬਈ। ਅੱਛਾ, ਬੱਕਰੀਆਂ ਦੇ ਖੜਾ ਫਿਰ। ਬਸ ਬਸ, ਆਪਣੀਆਂ ਬੱਕਰੀਆਂ ਦੇਖਣਾ।
ਆ ਬੱਕਰੀ
ਸਾਨੂੰ ਤੇਰੇ ਨਾਲ ਚਿੱਤ ਮੰਨਦਾ ਸੀ ਵੀਡੀਓ ਬਣਾਉਣ ਨੂੰ। ਆ ਜਾਓ ਜੀ ਤੁਸੀਂ ਵੀ। ਏਦਾਂ ਨਹੀਂ ਲਵੇ ਆਓ।
ਜੀ ਦੇ ਖੜੇ ਕਰ ਲਏ ਮਸਾ।
ਸਤਿ ਸ੍ਰੀ ਅਕਾਲ ਜੀ ਆਪਣੇ ਜੀ, ਸਤਿ ਸ੍ਰੀ ਅਕਾਲ। ਪਿੰਡ ਪਸੌੜ, ਕਾਰ ਫਕੀਰ ਪਿੰਡ ਦਾ ਨੇਤਾ, ਪੁਰਾਣਾ ਸਰਪੰਚ ਰਿਹਾ, ਉਦੋਂ ਬਾਅਦ ਜੀ ਉਹਦਾ ਪੁੱਤਰ ਸਕੂਰ, ਤੀਸਰੀ ਨਸਲ ਤੇ ਆ ਗਿਆ ਪੋਤਾ ਉਹਦਾ, ਕੀ ਨਾਮ ਹੈ ਜੀ? ਸੋਨੂ।
ਸੋਨੂ।
ਗੋਟ ਫਾਰਮ ਨੂੰ ਲੱਖ ਲੱਖ ਮੁਬਾਰਕਾਂ। ਪੀਰ ਤੇ ਪਹੁੰਚਿਆਂ ਨੂੰ ਦਰਗਾਹ ਤੇ ਬਾਬੇ ਦੀ ਤੇ ਮਾਲ ਦੀਆਂ ਚੌਕੀਆਂ ਭਰਾਉਣ ਆਇਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਵੀ ਇਹਨਾਂ ਦੇ ਮਾਲ ਨੂੰ ਬਾਬਾ ਤੰਦਰੁਸਤੀ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਬਣਾਈ ਰੱਖੇ ਮਾਲਕ ਤਰੱਕੀਆਂ ਇਹਨਾਂ ਦੀਆਂ। ਬਾਕੀ ਅਸੀਂ ਪੁੱਛਦੇ ਹਾਂ ਮੇਰੇ ਵੱਡੇ ਵੀਰ ਨੂੰ। ਵੱਡੇ ਵੀਰ, ਕਿੰਨੇ ਕੁ ਸਾਲ ਤੋਂ ਰੱਖਦੇ ਹੋ ਬੱਕਰੀਆਂ? ਤਿੰਨ ਪੀੜ੍ਹੀਆਂ। ਆਹਾ ਹਾ ਹਾ, ਦਾਦੇ ਪੜਦਾਦੇ ਲੰਘ ਗਏ ਵਿਚਾਰੇ। ਇਹ ਉਹਨਾਂ ਦੀਆਂ ਨਸਲਾਂ ਤੁਹਾਨੂੰ ਬਣਾ ਕੇ ਦਿੱਤੀਆਂ ਹੋਈਆਂ ਨੇ। ਮੈਨੂੰ ਐ ਲੱਗਦਾ ਵੀ ਜ਼ਿੰਦਗੀ 'ਚ ਤੁਸੀਂ ਬੱਕਰੀ ਮੁੱਲ ਨਹੀਂ ਲਈ ਹੋਣੀ ਕੋਈ, ਸੌਆਂ 'ਚੋਂ ਇੱਕ ਅੱਧੀ ਸ਼ੌਂਕ ਦੇ ਕਬੂਤਰ ਉਡਾਏ ਹੋਣੇ। ਪੁਰਾਣੀ ਨਸਲ ਤਾਂ ਨਹੀਂ ਤੁਸੀਂ ਕਮਾਈ। ਵਾਹ ਜੀ ਵਾਹ, ਧੰਨ ਹੈ ਮਾਲਕ ਵੀ।
ਬੱਕਰੀ ਬਾਈਆਂ ਹੀ ਦੇਖ ਸਕਦੇ ਹੋ।
ਤੁਹਾਡਾ ਮਾਲ ਜੀ ਸਾਨੂੰ ਬਹੁਤ ਵਧੀਆ ਪਸੰਦ ਆਇਆ, ਬਹੁਤ ਵਧੀਆ ਤੁਹਾਡਾ ਫਾਰਮ। ਅੱਜ ਅਸੀਂ ਚੈਨਲਾਂ ਤੇ ਸੁਣਦੇ ਰਹਿੰਦੇ ਆ ਗੱਲਾਂ ਬਾਤਾਂ ਸੋਨੂ ਬਾਈ ਗੋਟ ਫਾਰਮ ਦੀਆਂ। ਬਹੁਤ ਬਹੁਤ ਤੁਹਾਡੀਆਂ ਮਾਲਕ ਨੇ ਚੜ੍ਹਾਈਆਂ ਕਰਕੇ ਨੇ, ਐਵੇਂ ਜਿਵੇਂ ਪ੍ਰਮਾਤਮਾ ਤੁਹਾਨੂੰ ਰੱਖੇ ਵੀ ਤੁਹਾਡੀ ਬਹੁਤ ਮਾਲਕ ਤਰੱਕੀ ਰੱਖੇ ਜੀ। ਬਾਕੀ ਹੋਰ ਬਾਈ ਨਾਲ ਗੱਲ ਕਰਦੇ ਹਾਂ। ਹਾਂਜੀ ਸਕੂਰ ਜੀ, ਕੀ ਬਹੁਤ ਵਧੀਆ ਹਾਲ ਹੈ ਜੀ।
ਸਾਰੇ
ਬਾਪੂ ਜੀ ਨੇ ਸਾਰੀ ਉਮਰ ਨਸਲ ਤੁਹਾਨੂੰ ਬਣਾ ਕੇ ਦਿੱਤੀ, ਫਿਰ ਬਾਪੂ ਜੀ ਦਾ ਤੁਸੀਂ ਗੁਣ ਦੇ ਤਾਂ ਨਹੀਂ ਸਕਦੇ
ਹਾਂ, ਮੈਂ ਦੇ ਦੇ ਤਾਂ ਕੋਈ ਵੀ ਨਹੀਂ ਦੇ ਸਕਦਾ, ਮਾਂ ਬਾਪ ਦਾ ਗੁਣ ਤਾਂ ਕੋਈ ਵੀ ਬੰਦਾ ਦੇ ਨਹੀਂ।
ਨਾ, ਦੇ ਨਹੀਂ ਸਕਦੇ ਆਪਾਂ। ਬਾਪੂ ਜੀ ਨੇ ਬਹੁਤ ਵੇਲਣ ਵੇਲ ਲਏ ਜ਼ਿੰਦਗੀ 'ਚ, ਬੈਲਪਣੇ ਵੀ ਕਰ ਲਏ, ਸਭ ਕੁਝ ਕਰ ਲਏ ਹੈ, ਬਾਕੀ ਸਾਰੇ ਕੰਮਾਂ 'ਚ ਮਾੜੇ ਚੰਗਾ 'ਚ ਆ ਗਿਆ, ਪਰ ਬਾਪੂ ਨੇ ਆਪਦਾ ਮਾਲ ਨਹੀਂ ਗਮਾਇਆ, ਮਾਲ ਚਾਰ ਕੇ ਬੱਚੇ ਪਾਲੇ ਨੇ।
ਗੁਣ ਤਾਂ ਆਪਾਂ ਵਿਚਾਰੀਆਂ ਦਾ ਇਹਨਾਂ ਦਾ ਵੀ ਨਹੀਂ ਦੇ ਸਕਦੇ ਕਿਸੇ ਨੂੰ।
ਬਾਪੂ ਨੇ ਸਿਰੇ ਲਾਤੀ ਕਹਾਣੀ। ਸ਼ਾਬਾਸ਼, ਮੁਬਾਰਕਾਂ ਆਪਣੇ ਬਾਪੂ ਨੂੰ, ਧੰਨ ਧੰਨ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰੀ ਵੀਡੀਓ ਜੇ ਕਿਸੇ ਬਾਈ ਨੂੰ ਚੰਗੀ ਲੱਗੇ ਤਾਂ ਬਾਈ ਸਰਪੰਚ ਜ਼ਰੂਰ ਕਰਿਓ ਰਾਜੂ ਗੋਟ ਫਾਰਮ ਦਿੜਬੇ ਨੂੰ। ਸਾਡੇ ਕਾਰ ਫਕੀਰ ਜੀ ਦੀਆਂ ਮਾਲਕ ਚੜਾਈਆਂ ਰੱਖੇ। ਸਕੂਰ ਬਾਈ ਜੀ।
ਤੇ ਹੁਣ ਬੱਕਰੀਆਂ ਦਿਖਾਣੇ ਆ ਤੇ ਕਾ ਬੱਕਰੀ ਆ ਬਾਈਆਂ ਦੀ, ਦੋ ਚਾਰ ਹੀ ਲਿਆਏ ਨੇ, ਦੋ ਚਾਰ ਬੱਕਰੀਆਂ ਲਿਆਏ ਨੇ ਬਾਈ। ਤੇ ਜੇਕਰ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ। ਤੇ ਪੰਜ ਚਾਰ ਕੇ ਲਿਆਏ ਨੇ ਚੌਂਕੀ ਭਰਾਣ ਮੇਲੇ ਬਾਬੇ ਦੀ। ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ ਤੇ ਲਾਈਕ ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਬਾਈ ਜੀ।